ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ। ਆਉਣ ਵਾਲੀ 14 ਮਈ ਦਿਨ ਮੰਗਲਵਾਰ ਨੂੰ ਦਸੂਹਾ ਸ਼ਹਿਰ ਦੇ ਵਿੱਚ ਬਾਬਾ ਬਰਫਾਨੀ ਲੰਗਰ ਹਾਲ ਦੇ ਵਿੱਚ ਇੱਕ ਸ਼੍ਰੀ ਰਾਜੀਵ ਦੀਕਸ਼ਿਤ ਗਊਸ਼ਾਲਾ ਦੇ ਵੱਲੋਂ ਇੱਕ ਧਰਮ ਸੰਸਦ ਕਰਵਾਈ ਜਾ ਰਹੀ ਹੈ, ਜਿਹਦੇ ਵਿੱਚ ਸਾਡੇ ਸਭ ਦੇ ਬਹੁਤ ਹੀ ਸਨਮਾਨਨੀय ਪੁਰੀ ਪੀਠਾਧੀਸ਼ਵਰ ਸ਼ੰਕਰਾਚਾਰਿਆ ਸਵਾਮੀ ਸ਼੍ਰੀ ਨਿਸ਼ਚਲਾਨੰਦ ਜੀ ਸਰਸਵਤੀ ਜੀ ਮਹਾਰਾਜ ਆ ਰਹੇ ਨੇ ਔਰ ਸਮੂਹ ਸੰਗਤਾਂ ਦੇ ਵੱਲੋਂ ਉਹਨਾਂ ਦਾ ਸਵਾਗਤ ਕੀਤਾ ਜਾਏਗਾ ਔਰ ਇਸ ਮੌਕੇ ਤੇ ਉਹ ਆਪਣੇ ਪਾਵਨ ਵਚਨਾਂ ਦੇ ਨਾਲ ਸਮੂਹ ਸੰਗਤਾਂ ਨੂੰ ਕਿਰਤਾਰਥ ਕਰਨਗੇ। ਔਰ ਇਸੇ ਸੰਬੰਧ ਦੇ ਵਿੱਚ ਜਿੰਨਾ ਵੀ ਅਸੀਂ ਸਮੂਹ ਸੰਗਤ ਨੂੰ, ਸ਼ਹਿਰ ਨਿਵਾਸੀਆਂ ਨੂੰ, ਦਸੂਹਾ ਨਿਵਾਸੀਆਂ ਨੂੰ ਔਰ ਜ਼ਿਲ੍ਹਾ ਨਿਵਾਸੀਆਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਇਸ ਮੌਕੇ ਦੇ ਉੱਤੇ ਹੁੰਮ ਹੁਮਾ ਕੇ ਪੁੱਜੋ ਔਰ ਸਵਾਮੀ ਜੀ ਦੇ, ਸ਼ੰਕਰਾਚਾਰਿਆ ਜੀ ਦੇ ਜਿਹੜੇ ਵਚਨ ਆ, ਵਚਨਾਮ੍ਰਿਤ ਆ, ਉਹਨਾਂ ਨੂੰ ਗ੍ਰਹਿਣ ਕਰੋ। ਔਰ ਇਸ ਮੌਕੇ ਤੇ ਸਮੂਹ ਕਮੇਟੀ ਦੇ ਵੱਲੋਂ ਸੰਗਤਾਂ ਦੇ ਲਈ, ਸਾਰਿਆਂ ਦੇ ਵਾਸਤੇ ਜਿਹੜਾ ਪ੍ਰਸਾਦ ਰੂਪ ਭੋਜ ਆ, ਉਹ ਵੀ ਤਿਆਰ ਕੀਤਾ ਜਾਏਗਾ ਔਰ ਸਭ ਨੇ ਉਸ ਨੂੰ ਵੀ ਗ੍ਰਹਿਣ ਕਰਕੇ ਜਾਣਾ ਹੈ। ਔਰ ਇਸ ਕਾਰਜਕ੍ਰਮ ਦਾ ਜਿਹੜਾ ਸਮਾਂ ਆ, ਉਹ ਸ਼ਾਮ 5 ਵਜੇ ਤੋਂ ਲੈ ਕੇ ਰਾਤਰੀ 8 ਵਜੇ ਤੱਕ ਹੋਏਗਾ। ਔਰ ਇਸ ਦੌਰਾਨ ਸਵਾਮੀ ਜੀ ਸ਼ੰਕਰਾਚਾਰਿਆ ਜੀ ਆਪਣੇ ਜਿਹੜੇ ਬਚਨ ਆ, ਉਹਨਾਂ ਦੇ ਨਾਲ ਸੰਗਤਾਂ ਨੂੰ ਨਿਹਾਲ ਕਰਨਗੇ।